ਜਿਸ ਤਰ੍ਹਾਂ ਪਿਛਲੇ ਦਿਨੀ ਅੰਬੇਡਕਰ ਦੇ ਬੁੱਤ ਦਾ ਰੌਲਾ ਪਿਆ, ਉਹ ਏਜੰਸੀਆਂ ਦੀਆਂ ਚਾਲਾਂ ਨੇ, ਸਰਕਾਰ ਉਹ ਦੰਗੇ ਕਰਾਉਣੇ ਚਾਹੁੰਦੇ ਨੇ। ਇੱਥੇ ਭਾਜਪਾ ਕਾਬਜ਼ ਹੋਣੀ ਚਾਹੁੰਦੀ ਹੈ। Punjab ਹੀ ਇੱਕ ਜਿਹੜਾ ਉਹਨੂੰ ਡੱਕ ਰਿਹਾ ਪੂਰੇ ਭਾਰਤ ਦੇ ਵਿੱਚੋਂ, ਇਹੀ ਪੰਗੇ ਲੈਂਦਾ।
ਵਰਗੇ ਫਿਰ ਵੀਡੀਓ ਜਾਰੀ ਕਰੀ ਜਾਂਦੇ ਨੇ। ਬਾਬਾ ਸਾਹਿਬ ਬਾਰੇ ਤੁਸੀਂ ਬੁੱਤ ਦੀ ਗੱਲ ਕੀਤੀ, ਕੀ ਉਹ ਮਾਹੌਲ ਭੜਕਾਉਣਾ ਚਾਹੁੰਦੇ ਨੇ, ਲੜਾਉਣਾ ਚਾਹੁੰਦੇ ਨੇ ਦੋ ਫਿਰਕਿਆਂ ਨੂੰ ਆਪਸ ਦੇ ਵਿੱਚ, ਸਿੱਖ ਤੇ ਦਲਿਤਾਂ ਨੂੰ?
ਲੜਾਉਣ ਦੀ ਗੱਲ ਹੋਰ ਕੀ ਹੈ? ਇੱਥੇ ਅਸੀਂ ਰਹਿਣਾ, ਅਸੀਂ ਸਾਡਾ ਭਾਈਚਾਰਾ, ਅਸੀਂ ਸਿੱਖ ਰਾਜ ਮੰਗਦੇ ਹਾਂ, ਉਹ ਵੀ ਸਿੱਖ ਰਾਜ ਮੰਗਦੇ ਨੇ। ਬੇਗਮਪੁਰੇ ਦਾ ਰਾਜ, ਹਲੀਮੀ ਰਾਜ, ਖਾਲਸਾ ਰਾਜ ਇੱਕੋ ਹੀ ਗੱਲ ਆ। ਤੇ ਜਦੋਂ ਅਸੀਂ ਸਿੱਖ ਰਾਜ ਮੰਗਦੇ ਹਾਂ, ਫਿਰ ਸਾਨੂੰ ਕਿਸੇ ਦੇ ਨਾਲ ਖਿਲਵਾੜ ਕਰਨਾ, ਕਿਸੇ ਦੀਆਂ ਭਾਵਨਾਵਾਂ ਨਾਲ, ਜਿਨ੍ਹਾਂ ਦੀ ਵੱਧ ਬਸੋ ਹੋਵੇ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਕਿਹਾ ਇਹਨਾਂ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ ਯਾਦ ਕਰੇ ਹਮਰੀ ਗੁਰਿਆਈ, ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਕਿ ਉਹਨਾਂ ਦਾ ਖਿਲਾਫ ਕਰਨਾ? ਜੇ ਖਾਲਸਾ ਰਾਜ ਬਣਾਉਣਾ ਹੈ ਤਾਂ ਸਾਨੂੰ ਵਿਚਾਰਨਾ ਪਊਗਾ ਵੀ ਅਸੀਂ ਕੀ ਬੋਲਣਾ, ਕਿਹੜੀ ਕਮਿਊਨਿਟੀ ਨਾਲ ਜਿਹਨੇ ਸਾਨੂੰ ਸਾਥ ਦਿੱਤਾ, ਕੌਣ ਆ ਸਾਡੇ ਬਰਾਬਰ ਖੜ੍ਹਨ ਵਾਲੀ। ਸਾਨੂੰ ਇਹ ਸਾਰੀਆਂ ਗੱਲਾਂ ਸੋਚਣੀਆਂ ਪੈਣੀਆਂ ਨੇ।
ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਹੁਣ ਨਵੀਂ ਰਣਨੀਤੀ ਬਣਾਉਣ ਦੀ ਤਿਆਰੀ ਹੋ ਚੁੱਕੀ ਆ। 15 ਮਈ ਨੂੰ ਤਹਿਸੀਲਾਂ ਪੱਧਰ ਤੇ ਧਰਨੇ ਦਿੱਤੇ ਜਾਣਗੇ। ਇੱਕ ਚੇਤਾਵਨੀ ਪੱਤਰ ਆ ਜਿਹੜਾ ਐਸਡੀਐਮ ਦੇ ਰਾਹੀਂ ਰਾਜਪਾਲ ਨੂੰ ਸੌਂਪਿਆ ਜਾਏਗਾ, ਰਾਸ਼ਟਰਪਤੀ ਨੂੰ ਭੇਜਿਆ ਜਾਏਗਾ। ਸਾਡੇ ਨਾਲ ਤਰਨਾ ਦਲ ਜਥੇਦਾਰ ਨੇ Baba Raja Raj Singh, ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰੀਕੇ ਦੇ ਅੱਜ ਫੈਸਲੇ ਲਏ ਗਏ ਨੇ? ਕੀ ਇਸ ਦੇ ਨਾਲ ਮੋਰਚੇ ਨੂੰ ਹੋਰ ਮਜ਼ਬੂਤੀ ਮਿਲੇਗੀ, ਲਹਿਰ ਹੋਰ ਵਧੇਗੀ ਬੰਦੀ ਸਿੰਘਾਂ ਦੀ ਰਿਹਾਈ?
ਦੇਖੋ, ਬਹੁਤ ਸੋਹਣਾ ਹੋਇਆ, ਇਹ ਪਹਿਲਾਂ ਹੀ ਹੋਣਾ ਜਾਣਾ ਚਾਹੀਦਾ ਜਿਹੜਾ ਅੱਜ ਸਾਰਿਆਂ ਨੇ, ਕਿਸਾਨ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਸੰਤ ਮਹਾਂਪੁਰਸ਼, ਹਰਿਆਣਾ ਤੋਂ ਜਾਟ ਭਾਈਚਾਰਾ, ਹੋਰ ਬਹੁਤ ਸਾਰੇ ਜਿਹੜੇ ਨੁਮਾਇੰਦੇ ਦੇ ਵਿੱਚ ਪਹੁੰਚਦੇ ਨੇ, ਮੁਸਲਮਾਨ ਵੀਰ, ਸਾਡੇ ਮਜ਼ਦੂਰ ਵਰਗ ਦੇ ਜਿਹੜੇ ਵੀਰ ਨੇ ਨੁਮਾਇੰਦੇ, ਉਹ ਵੀ ਪਹੁੰਚੇ ਨੇ। ਬਹੁਤ ਵਧੀਆ ਹੋ ਗਿਆ। ਦੇਖੋ, ਸਾਰਿਆਂ ਨੂੰ ਲੜਾਈ ਸਾਨੂੰ ਲੜਨੀ ਚਾਹੀਦੀ ਹੈ। ਜਿਹੜੀ ਸੈਂਟਰ ਗੌਰਮੈਂਟ ਆ, RSS BJP ਦੀ ਸਰਕਾਰ, ਉਹ Punjab ਨੂੰ ਖਤਮ ਕਰਨਾ ਚਾਹੁੰਦੀ ਆ। ਜਿਹੜੇ Punjab ਦੇ ਵਿੱਚ ਵੱਸਦੇ ਨੇ, ਚਾਹੇ ਮੁਸਲਮਾਨ ਨੇ, ਹਿੰਦੂ ਨੇ, ਈਸਾਈ ਨੇ, ਉਹ ਸਾਡੇ ਆਪਦੇ ਨੇ, ਸਾਡਾ ਆਪਦਾ ਭਾਈਚਾਰਾ। ਜਿਹੜੀ ਸਰਕਾਰ ਆ, ਜੇ ਇਕੱਲੇ ਇਕੱਲੇ ਲੜਾਂਗੇ, ਸਾਨੂੰ ਇਕੱਲੇ ਇਕੱਲੇ ਨੂੰ ਖਤਮ ਕਰੂਗੀ, ਪਰਚੇ ਕਰੂਗੀ, ਜੇਲ੍ਹਾਂ ਸੁੱਟੂਗੀ, ਮਾਰੂਗੀ, ਜੋ ਕਿਸਾਨਾਂ ਨਾਲ ਬਣਿਆ। ਇਹੋ ਜਿਹਾ ਜਦੋਂ ਅਸੀਂ ਇਕੱਠੇ ਹੋ ਕੇ ਜਿਹੜੇ ਸਾਡੀ ਅਸੀਂ ਮੰਗਾਂ ਮਨਵਾ ਸਕਦੇ ਹਾਂ। ਤੇ ਹੁਣ ਸਾਰਿਆਂ ਨੂੰ ਸਮਝ ਲੱਗ ਗਈ, ਜਦੋਂ ਕੁੱਟਿਆ ਜਾਂਦਾ ਨਾ, ਜਦੋਂ ਪੈਂਦੀਆਂ ਨੇ ਸਿਰ ਤੇ, ਫਿਰ ਪਤਾ ਲੱਗਦਾ ਵੀ ਇਹ ਸਾਡੇ ਵਿੱਚ ਕੀ ਕਮੀ ਰਹਿ ਗਈ।
ਹੁਣ ਤਾਂ ਹੀ ਜਾਣੀ ਕਿ ਹੁਣ ਇਕੱਠੇ ਇਕੱਠੇ ਹੋਣ ਦੀ ਭਾਵਨਾ ਜਾਗ ਪਈ।
ਹੁਣ ਹੋਣਾ ਚਾਹੀਦਾ ਸੀ ਸਾਰਿਆਂ ਨੂੰ ਇਕੱਠੇ ਹੋ ਕੇ। ਸਰਕਾਰਾਂ ਨੇ ਪਾਲਿਸੀਆਂ ਨੇ ਇਹਨਾਂ ਦੀਆਂ, ਘਰੇ ਬੁਲਾ ਕੇ ਧੋਖਾ ਕਰਨਾ, ਵਿਸ਼ਵਾਸਘਾਤ ਕਰਨਾ, ਜੋ ਕਿਸਾਨਾਂ ਨਾਲ ਕਰਿਆ, ਇਹ ਸਰਕਾਰ ਦੀਆਂ ਪਾਲਿਸੀਆਂ ਹੁੰਦੀਆਂ ਨੇ ਖਤਮ ਕਰਨਾ Punjab ਨੂੰ। Punjab ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ RSS BJP ਦੀ ਵੱਡੀ ਪਾਲਿਸੀ ਆ Punjab ਦੇ ਵਿੱਚ, ਇੱਕ ਦੰਗੇ ਕਰਾਉਣ ਦੀ ਆ, ਦਲਿਤ ਵਰਸਸ ਜੱਟ।
ਸਿੱਖ, ਜਿਸ ਤਰ੍ਹਾਂ ਪਿਛਲੇ ਦਿਨੀ ਅੰਬੇਡਕਰ ਦੇ ਬੁੱਤ ਦਾ ਰੌਲਾ ਪਿਆ, ਉਹ ਏਜੰਸੀਆਂ ਦੀਆਂ ਚਾਲਾਂ ਨੇ। ਸਰਕਾਰ ਉਹ ਦੰਗੇ ਕਰਾਉਣੇ ਚਾਹੁੰਦੇ ਨੇ। ਇੱਥੇ ਭਾਜਪਾ ਕਾਬਜ਼ ਹੋਣੀ ਚਾਹੁੰਦੀ ਹੈ। Punjab ਹੀ ਇੱਕ ਜਿਹੜਾ ਉਹਨੂੰ ਡੱਕ ਰਿਹਾ ਪੂਰੇ ਭਾਰਤ ਦੇ ਵਿੱਚੋਂ, ਇਹੀ ਪੰਗੇ ਲੈਂਦਾ। ਕਿਸਾਨੀ ਮੋਰਚੇ ਵੇਲੇ ਵੀ ਗੋਟਣੀਆਂ ਲਵਾਈਆਂ ਨੇ ਇਹਦੀਆਂ, ਤੇ ਹੁਣ ਵੀ ਉਹਨੂੰ ਇਹੀ ਰੜਕਦਾ ਵੀ ਇਹ ਕਿਸੇ ਨਾ ਕਿਸੇ ਕਿਹੜੇ ਤਰੀਕੇ ਨਾਲ ਇਹਨਾਂ ਨੂੰ ਖਤਮ ਕੀਤਾ ਜਾਵੇ। ਜਿਹੜੀ ਉਹ ਸਰਕਾਰ ਇੱਥੇ ਦੰਗੇ ਕਰਾ ਕੇ Punjab ਦੇ ਉੱਤੇ ਕਾਬਜ਼ ਹੋਣਾ ਚਾਹੀਦਾ, ਉਹਨੇ ਸਾਡੇ ਬਹੁਤ ਸਾਰੇ ਲੀਡਰ ਖਰੀਦ ਰੱਖੇ ਨੇ ਅੰਦਰੋਂ ਗਤੀ ਮੀਟਿੰਗ ਕਰਕੇ ਉਹਨੇ ਬੁਲਾ ਲਏ, ਉਹਨਾਂ ਨੇ ਖਰੀਦ ਲਏ ਉਹਨਾਂ ਨੇ Punjab ਦੇ ਵਿੱਚ ਜਿਹੜਾ ਹੈਗਾ ਉਹ ਜਿਹੜਾ ਹੈਗਾ ਲਾਂਬੂ ਲਾਉਣ ਵਾਸਤੇ। ਇਸ ਕਰਕੇ ਸਾਨੂੰ ਸੁਚੇਤ ਹੋਣਾ ਪਊਗਾ।
ਪੰਨੂ ਵਰਗੇ ਫਿਰ ਵੀਡੀਓ ਜਾਰੀ ਕਰੀ ਜਾਂਦੇ ਨੇ, ਬਾਬਾ ਸਾਹਿਬ ਬਾਰੇ ਤੁਸੀਂ ਬੁੱਤ ਦੀ ਗੱਲ ਕੀਤੀ, ਕੀ ਉਹ ਮਾਹੌਲ ਭੜਕਾਉਣਾ ਚਾਹੁੰਦੇ ਨੇ, ਲੜਾਉਣਾ ਚਾਹੁੰਦੇ ਨੇ ਦੋ ਫਿਰਕਿਆਂ ਨੂੰ ਆਪਸ ਦੇ ਵਿੱਚ, ਸਿੱਖ ਤੇ ਦਲਿਤਾਂ ਨੂੰ?
ਲੜਾਉਣ ਦੀ ਗੱਲ ਹੋਰ ਕੀ ਹੈ ਇਹ? ਇੱਥੇ ਅਸੀਂ ਰਹਿਣਾ, ਅਸੀਂ ਸਾਡਾ ਭਾਈਚਾਰਾ, ਅਸੀਂ ਸਿੱਖ ਰਾਜ ਮੰਗਦੇ ਹਾਂ, ਉਹ ਵੀ ਸਿੱਖ ਰਾਜ ਮੰਗਦੇ ਨੇ। ਬੇਗਮਪੁਰੇ ਦਾ ਰਾਜ, ਹਲੀਮੀ ਰਾਜ, ਖਾਲਸਾ ਰਾਜ ਇੱਕੋ ਹੀ ਗੱਲ ਆ। ਤੇ ਜਦੋਂ ਅਸੀਂ ਸਿੱਖ ਰਾਜ ਮੰਗਦੇ ਹਾਂ, ਫਿਰ ਸਾਨੂੰ ਕਿਸੇ ਦੇ ਨਾਲ ਖਿਲਵਾੜ ਕਰਨਾ, ਕਿਸੇ ਦੀਆਂ ਭਾਵਨਾਵਾਂ ਨਾਲ, ਜਿਨ੍ਹਾਂ ਦੀ ਵੱਧ ਬਸੋ ਹੋਵੇ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਕਿਹਾ ਇਹਨਾਂ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ ਯਾਦ ਕਰੇ ਹਮਰੀ ਗੁਰਿਆਈ, ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਕਿ ਉਹਨਾਂ ਦਾ ਖਿਲਾਫ ਕਰਨਾ? ਸਾਰੀਆਂ ਧਿਰਾਂ ਜਿੰਨੀਆਂ ਵੀ ਇੱਥੇ ਵੱਸਦੀਆਂ ਨੇ, ਪੰਥਕ ਧਿਰਾਂ, ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਵੀ ਇਹ ਹੱਕ ਦੇ ਵਿੱਚ ਬਿਆਨ ਦਿੱਤਾ, ਭਾਈ ਨਰਾਇਣ ਸਿੰਘ ਚੌੜਾ, ਦਲਜੀਤ ਸਿੰਘ ਬਿੱਟੂ, ਉਹ ਵੀ ਸਾਰੇ ਆ ਗਏ। ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਹੜਾ ਉਹਨਾਂ ਨੇ ਵਿਰੋਧ ਕੀਤਾ ਵੀ ਇਹ ਗਲਤ ਪੰਨੂ ਨੇ ਕਰਿਆ, ਸਮਝਣਾ ਚਾਹੀਦਾ। ਦੇਖੋ, ਅਸੀਂ ਪੰਥ ਨੂੰ ਸਮਰਪਿਤ ਹਾਂ, ਅਸੀਂ Punjab ਦੀ ਗੱਲ ਕਰਨੀ ਆ, ਅਸੀਂ ਇਹ ਦੰਗੇ ਨਹੀਂ ਕਿਸੇ ਨੂੰ ਭੜਕਾਉਣ ਦੇਣੇ, ਕੋਈ ਵੀ ਆਓ। ਸਰਕਾਰਾਂ ਵੀ ਉਹੀ ਚਾਹੁੰਦੀਆਂ ਨੇ, ਅਸੀਂ ਆਪ ਹੀ ਉਹ ਸਿੱਖ ਉਹੀ ਗੱਲਾਂ ਕਰੀ ਜਾਂਦੇ ਹਾਂ ਦੰਗੇ ਭੜਕਾਉਣ ਦੀਆਂ। ਸਰਕਾਰ ਦੀ ਵੀ ਇਹੀ ਪਾਲਿਸੀ ਹੈ ਵੀ Punjab ਦੇ ਵਿੱਚ ਲਾਂਬੂ ਲਾਇਆ ਜਾਵੇ, Punjab ਨੂੰ ਖਤਮ ਕਿਸ ਤਰ੍ਹਾਂ ਕੀਤਾ ਜਾਵੇ, ਉਹ ਵੀ ਉੱਥੇ ਬੈਠੇ ਇਹੀ ਕਰੀ ਜਾਂਦੇ ਨੇ। ਇਸ ਕਰਕੇ ਸਾਨੂੰ ਸਮਝਣਾ ਚਾਹੀਦਾ, ਇਸ ਉੱਤੇ ਗੌਰ ਕਰਨੀ ਚਾਹੀਦੀ ਆ। ਉਹ ਪੜ੍ਹੇ ਲਿਖੇ ਨੇ, ਜੇ ਖਾਲਸਾ ਰਾਜ ਬਣਾਉਣਾ ਹੈ ਤਾਂ ਸਾਨੂੰ ਵਿਚਾਰਨਾ ਪਊਗਾ ਵੀ ਅਸੀਂ ਕੀ ਬੋਲਣਾ, ਕਿਹੜੀ ਕਮਿਊਨਿਟੀ ਨਾਲ ਜਿਹਨੇ ਸਾਨੂੰ ਸਾਥ ਦਿੱਤਾ, ਕੌਣ ਆ ਸਾਡੇ ਬਰਾਬਰ ਖੜ੍ਹਨ ਵਾਲੀ। ਸਾਨੂੰ ਇਹ ਸਾਰੀਆਂ ਗੱਲਾਂ ਸੋਚਣੀਆਂ ਪੈਣੀਆਂ ਨੇ।
ਬਿਲਕੁਲ, ਅੱਜ ਬੇਅਦਬੀ ਦੇ ਮਾਮਲੇ ਦੇ ਵਿੱਚ ਵੀ ਚਰਚਾ ਹੋਈ ਕਿ ਸਜ਼ਾ ਸਖਤ ਹੋਣੀ ਚਾਹੀਦੀ ਆ, ਕਾਨੂੰਨ ਸਖਤ ਬਣਨੇ ਚਾਹੀਦੇ ਨੇ ਤਾਂ ਕਿ ਉਹ ਫਿਰ ਮਿਸਾਲੀ ਸਜ਼ਾ ਬਣ ਜੇ ਕਿ ਦੁਬਾਰਾ ਬੰਦਾ ਬੇਅਦਬੀ ਵਾਲੇ ਪਾਸੇ ਨੂੰ ਨਾ ਜਾਏ।
ਇਹ ਤਾਂ ਹੋਣੀ ਚਾਹੀਦੀ ਹੈ। ਜਿਹੜੇ ਦੇਖੋ ਪਾਰਲੀਮੈਂਟ ਦੇ ਵਿੱਚ ਨੇ, MP ਨੇ, ਲੋਕ ਸਭਾ ਮੈਂਬਰ ਨੇ, ਉਹ ਸਾਰੇ ਧਰਮਾਂ ਤੋਂ ਬਿਲੋਂਗ ਕਰਦੇ ਨੇ। ਹਿੰਦੂ ਧਰਮ ਦੇ ਵਿੱਚ ਵੀ ਹੈਗੇ ਨੇ ਉੱਥੇ ਜਿਹੜੇ MP ਨੇ ਲੋਕ ਸਭਾ 'ਚ ਨੇ, ਉਹ ਮੁਸਲਮਾਨ ਧਰਮ ਦੇ ਵਿੱਚ ਵੀ ਉੱਥੇ MP ਹੈਗੇ ਨੇ, ਅਤੇ ਸਿੱਖ ਧਰਮ ਦੇ ਵਿੱਚ ਵੀ ਉੱਥੇ MP ਹੈਗੇ ਨੇ, ਈਸਾਈ ਧਰਮ ਦੇ ਵੀ ਹੋਣਗੇ, ਹੋਰ ਧਰਮਾਂ ਦੇ ਵੀ ਹੋਣਗੇ। ਚਾਹੇ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਦਾ, ਕੁਰਾਨ ਦੀ, ਜਾਂ ਆਪਣੇ ਬਾਈਬਲ ਦੀ, ਰਮਾਇਣ ਦੀ, ਕਿਸੇ ਵੀ ਗੀਤਾ ਦੀ, ਸਾਰੇ ਸਤਿਕਾਰਯੋਗ ਨੇ।
ਜੇ ਕੋਈ ਉਹਨਾਂ ਦੀ ਬੇਅਦਬੀ ਕਰਦਾ, ਉਹ 'ਤੇ ਸਖਤ ਲਾਅ ਬਣਨਾ ਚਾਹੀਦਾ। ਸਾਰਿਆਂ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਵੀ ਘੱਟ ਤੋਂ ਘੱਟ ਉਮਰ ਕੈਦ ਜਾਂ ਫਾਂਸੀ ਦੀ ਸਜ਼ਾ ਹੋਵੇ, ਤਾਂ ਕਿ ਬੇਅਦਬੀ ਕਰਨ ਵਾਲਾ ਸ਼ਖਸ ਸੋਚੇ 100 ਵਾਰ ਦੀ ਇਹਦੀ ਸਖਤ ਸਜ਼ਾ। ਹੁਣ 295 ਏ ਧਾਰਾ ਲਾ ਕੇ ਉਹਨੂੰ 2-3 ਮਹੀਨੇ ਬਾਅਦ ਉਹਦੀ ਜ਼ਮਾਨਤ ਹੋ ਜਾਂਦੀ ਆ।
ਬਿਲਕੁਲ ਬਰੀ ਹੋਏ ਨੇ।
ਹਾਂ, ਇਸ ਕਰਕੇ ਜਿਹੜਾ ਹੈਗਾ ਸਖਤ ਕਾਨੂੰਨ ਬਣਨਾ ਚਾਹੀਦਾ।
ਇੱਕ ਚੀਜ਼ ਹੋਰ, ਜਦੋਂ ਧਰਨਾ ਦਿੱਤਾ ਜਾਵੇਗਾ 15 ਮਈ ਨੂੰ, ਕਿੰਨੀਆਂ ਕੁ ਦਲ ਖਾਲਸੇ ਦੀਆਂ ਜਥੇਬੰਦੀਆਂ, ਗੁਰੂ ਦੀਆਂ ਲਾਡਲੀਆਂ ਫੌਜਾਂ ਉਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਨਗੀਆਂ ਜਦੋਂ ਮੰਗ ਪੱਤਰ ਸੌਂਪਣਾ? ਉਹ
ਦੇਖੋ, ਇਹ ਤਾਂ ਇੱਕ ਤਹਿਸੀਲਾਂ ਦੇ ਵਿੱਚ ਰੱਖਿਆ ਹੋਇਆ, ਅੱਡੋ ਅੱਡੀ ਤਹਿਸੀਲਾਂ ਦੇ ਵਿੱਚ ਦੱਸੇ ਜਾਣਗੇ ਸਿੰਘ, ਜਿੱਥੇ ਜਿੱਥੇ ਪ੍ਰਦਰਸ਼ਨ ਹੋਊਗਾ ਉੱਥੇ ਜਾ ਕੇ ਮੰਗ ਪੱਤਰ ਦੇਣਗੇ।
ਸਾਰੀਆਂ ਜਥੇਬੰਦੀਆਂ ਪਹੁੰਚਣਗੀਆਂ?
ਜਾਣਗੀਆਂ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ।
ਤਾਲਮੇਲ ਕਰ ਰਹੇ ਹੋ ਉਹਨਾਂ ਜਥੇਬੰਦੀਆਂ ਨਾਲ?
ਬਿਲਕੁਲ, ਜਿੱਥੇ ਜਿੱਥੇ ਸਾਡੇ ਸਿੰਘ ਨੇ ਉਹ ਸਾਰੇ ਭੇਜਾਂਗੇ, ਅਸੀਂ ਜਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ ਜੀ ਫਤਿਹ।
ਜਥੇਦਾਰ ਰਾਜਾ ਰਾਜ ਸਿੰਘ ਤੇ ਤਾਂ ਕਈ ਅਹਿਮ ਗੱਲਾਂ ਸਾਂਝੀਆਂ ਕਰਕੇ ਗਏ ਨੇ। ਉਹਨਾਂ ਦਾ ਕਹਿਣਾ ਕਿ ਇਸ ਫੈਸਲੇ ਦੇ ਨਾਲ ਮੋਰਚੇ ਨੂੰ ਮਜ਼ਬੂਤੀ ਮਿਲੇਗੀ, ਤਾਂ ਕਿਤੇ ਨਾ ਕਿਤੇ ਜਿਹੜੇ ਲੋਕ ਇਕੱਠੇ ਹੋਣਗੇ, ਤੇ ਦੂਜੇ ਪਾਸੇ ਬੇਅਦਬੀ ਦੇ ਮਾਮਲੇ ਦੇ ਵਿੱਚ ਜਿਹੜਾ ਵੀ ਕੋਈ ਬੇਅਦਬੀ ਕਰਦਾ ਤਾਂ ਗੁਰੂ ਗ੍ਰੰਥ ਸਾਹਿਬ ਦੀ, ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੂੜੇ, Rozana spokesman TV, Chandigarh.